ਨਾਮ ਤੁਹਾਡਾ?
ਸ਼ਗਨ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਨੂਰ ਸ਼ਾਹ ਵੱਲੇ ਸ਼ਾਹ ਉਤਾੜ ਜੀ।
ਜੀ, ਹੈ ਗੱਲ ਕਰ ਲਈਏ ਸਥਿਤੀ ਜਿਹੜੀ ਮਕਾਨਾਂ ਦੀ ਬਣੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੇਖੋ ਜੀ, ਪਿਛਲੀ ਵਾਰ 23 ਵਿੱਚ ਇੱਕ ਤਾਂ ਸਾਨੂੰ ਮਾਰ ਪਈ।
ਜੀ।
ਇਹ ਕਿਹੜਾ ਮਕਾਨ ਹੁਣ ਦਿਸ ਰਿਹਾ ਹੈ, 23 ਵਿੱਚ ਡਿੱਗ ਪਿਆ ਸੀ, ਉਹਦਾ ਮੁਆਵਜ਼ਾ ਨਹੀਂ ਮਿਲਿਆ ਸਾਨੂੰ।
ਜੀ।
ਐਤਕੀ ਹੁਣ ਫਿਰ ਡਿੱਗਾ ਪਿਆ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਾਡਾ ਬਣਦਾ ਹੱਕ ਤਾਂ ਦਿੱਤਾ ਜਾਵੇ। ਕਿਉਂ ਪਲੱਛਾਂ ਵੀ ਕਈ ਡਿੱਗ ਪਈਆਂ, ਕੋਈ ਖੂਹੀਆਂ ਵੀ ਬੈਠ ਗਈਆਂ, ਝੋਨਾ ਝੂਨਾ ਨਾ ਬਚਾ, ਨਾ ਪੱਠਾ ਡੱਠਾ, ਕੋਈ ਚੀਜ਼ ਨਹੀਂ ਬਚੀ। ਸਾਡੇ ਬਹੁਤ ਬੁਰੇ ਭੈੜੇ ਹਾਲ ਹੋਏ ਪਏ ਨੇ। ਤੇ ਆਪ ਹੁਣ ਰਵੀ ਦੇ ਅੱਗੇ ਕਦੇ ਕੈਂਪਾਂ 'ਚ ਰਵੀ ਦਾ, ਕਦੇ ਕਿਸੇ ਘਰੇ ਰਵੀ ਦਾ ਆ। ਤੇ ਹੁਣ ਅਸੀਂ ਘਰ ਆਏ, ਘਰ ਆਏ ਤੇ ਵੇਖਿਆ ਘਰ ਦਾ ਹਾਲ ਬਹੁਤ ਭੈੜੇ ਹੋਏ ਪਏ ਸੀ। ਅੰਦਰ ਗਰੱਬਣ ਹੋਈ ਪਈ ਸੀ, ਟਾਈਲਾਂ ਟੂਲਾਂ ਪੱਟੀਆਂ ਗਈਆਂ। ਤੇ ਤਾਂ ਕਰਤੇ ਫਿਰ ਇੱਥੇ ਵੀ ਜੀ ਡਰਦਾ ਕਿ ਸੱਪ ਸਲੂੰਗ ਇੱਕ ਤਾਂ ਬਹੁਤ ਨੇ, ਇੱਕ ਚੋਰੀਆਂ ਕੋਲੋਂ ਜੀ ਡਰਦਾ ਜੀ, ਕੋਈ ਚੋਰੀ ਚੀਜ਼ ਕਰ ਤੇ ਲੈ ਜਾਵੇ, ਤਾਂ ਸਾਨੂੰ ਆਣਾ ਪਿਆ ਜੀ।
ਇਹ ਸਾਹਮਣੇ ਸਾਨੂੰ ਦਰਿਆ ਦਿਸ ਰਿਹਾ, ਲਗਭਗ ਕਿੰਨੇ ਕਿੱਲੇ ਵਾਟ ਪੈਂਦਾ?
ਇਹ 2-2.5 ਕਿੱਲੇ ਵਾਟ ਹੈ ਜੀ। 2-2.5 ਕਿੱਲੇ ਵਾਟ ਦੇ ਉੱਤੇ ਬੈਠੇ ਆ। ਇੱਥੇ ਇੱਕ ਲੋਡ ਵੀ ਬਹੁਤ ਹੈਗਾ ਸੀ।
ਇਹ ਜਿਸ ਟਾਈਮ ਦਰਿਆ ਦੀ ਸਥਿਤੀ ਬਣੀ ਹੈ, ਹੁਣ ਪਾਣੀ ਦਾ ਕੀ ਮਾਹੌਲ ਹੈ?
ਪਾਣੀ ਹੁਣ ਤਾਂ ਥੋੜਾ ਜਿਹਾ ਘੱਟਾ ਹੋਇਆ, ਕੱਲ ਵਧਿਆ ਹੋਇਆ ਹੈਗਾ ਸੀ ਤੇ ਪਿੱਛੋਂ ਫੇਰ ਦੱਸੀ ਜਾਂਦੇ ਜੀ ਪਾਣੀ ਆ ਗਿਆ, ਛੁੱਟ ਗਿਆ।
ਅੱਛਾ।
ਹਾਂ, ਕਹਿੰਦੇ ਨੇ ਅਜੇ ਫੇਰ ਹੋਰ ਪਾਣੀ ਆਵੇਗਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਪਾਣੀ ਦੀ ਸਥਿਤੀ ਹੋਰ ਵੱਧ ਸਕਦੀ ਹੈ।
ਹਾਂਜੀ ਹਾਂਜੀ, ਵੱਧ ਸਕਦੀ ਜੀ।
ਤੇ ਜੇ ਪਾਣੀ ਦੀ ਸਥਿਤੀ ਵੱਧਦੀ ਹੈ, ਫਿਰ ਤੁਹਾਡੇ ਨਾਲ ਕੀ ਬਣਦਾ?
ਫਿਰ ਕੀ ਸਾਡੇ ਕੇ ਹਾਲ ਵੇਖਣੇ ਤਾਂ ਵੇਖ ਲੈਣੇ, ਤਾਂ ਰੁਲਦੇ ਠਹਿੰਦੇ ਜ਼ਿੰਦਗੀ ਤਾਂ ਨਿਭਾਉਣੀ ਪੈਣੀ ਹੈ ਜੀ।
ਇਸ ਵਿਸ਼ੇ ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹ ਹਾਂ ਮੰਗ ਕਰਨੇ, ਸਾਡੇ ਕੇ ਮਕਾਨ ਡਿੱਗੇ ਪਏ ਨੇ, ਕਿਸੇ ਦੇ ਪਲੱਛਾਂ ਡਿੱਗੀਆਂ ਪਏ ਨੇ, ਕਿਵੇਂ ਝੋਨੇ ਖਰਾਬ ਹੋਏ ਪਏ ਨੇ, ਇਹਨਾਂ ਦਾ ਬਣਦਾ ਮੁਆਵਜ਼ਾ ਮੂਜਬਾ ਦਿੱਤਾ ਜਾਵੇ।
ਗੱਲ ਤੁਸੀਂ 2023 ਦੀ ਕੀਤੀ ਹੈ।
ਹਾਂਜੀ।
ਹੈ 2023 ਚ ਵੀ ਸਰਵੇ ਹੋਏ ਸੀ।
ਹਾਂਜੀ ਹਾਂਜੀ।
ਸੀਐਮ ਭਗਵੰਤ ਮਾਨ ਵੱਲੋਂ 6800 ਰੁਪਇਆ ਮੁਆਵਜ਼ਾ ਦਿੱਤਾ ਗਿਆ।
ਹਾਂਜੀ ਹਾਂਜੀ।
ਤੁਹਾਡੇ ਕਿੰਨੇ ਏਕੜ ਜ਼ਮੀਨ ਹੈ?
ਸਾਡੇ ਕੋਲ ਹੈਗੀ ਜੀ 4 ਕੁ ਏਕੜ, 4 ਏਕੜ ਹੈਗੀ, ਕੋਈ ਕੱਚੀ ਹੈ, ਕੋਈ ਹੋਰ ਕਿਸੇ ਦੇ ਨਾਂ ਹੈਗੀ, ਇਸ ਤਰ੍ਹਾਂ ਹੀ ਹੈ।
ਤੇ ਉਦੋਂ ਵੀ ਤੁਹਾਨੂੰ ਮੁਆਵਜ਼ਾ ਮਿਲਿਆ ਸੀ?
ਨਹੀਂ ਮਿਲਿਆ ਸੀ।
ਜੀ।
ਹਾਂਜੀ।
ਠੀਕ ਹੈ। ਮੁਆਵਜ਼ੇ ਪ੍ਰਤੀ ਕੋਈ ਤੁਹਾਡੇ ਤੇਰੇ ਪਰਿਵਾਰੀ ਜਾਂ ਕੋਈ ਪਹੁੰਚਿਆ ਹੋਵੇ?
ਨਹੀਂ ਜੀ, ਆਪਣੇ ਕੋਲ ਕੋਈ ਨਹੀਂ ਪਹੁੰਚਿਆ।
ਫਿਲਹਾਲ ਤਾਂ ਜੀ ਸਰਕਾਰ ਕਹਿ ਰਹੀ ਹੈ ਵੀ ਜਿਹੜਾ ਸਰਵਾ ਪ੍ਰੋਪਰ ਤੌਰ ਤੇ ਜ਼ਿਆਦਾਤਰ ਕਰ ਲਿਆ ਗਿਆ ਤੇ ਕੁਝ ਰਹਿੰਦਾ ਹੈ।
ਹਾਂਜੀ।
ਤੁਹਾਡੇ ਕੋਲ ਕੋਈ ਅਧਿਕਾਰੀ ਪਹੁੰਚਿਆ?
ਨਹੀਂ ਪਹੁੰਚਿਆ ਜੀ, ਅਜੇ ਤਾਂ ਨਹੀਂ ਪਹੁੰਚਿਆ ਜੀ।
ਠੀਕ, ਕੀ ਕਹਿਣਾ ਚਾਹੁੰਦੇ ਹੋ ਵੀ ਜਲਦ ਤੋਂ ਜਲਦ?
ਜਲਦ ਤੋਂ ਜਲਦ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਅਸੀਂ ਆਪਦਾ ਘਰ ਦਾ ਰੋਜ਼ਗਾਰ ਟੋਰੀਏ। ਹਾਂ।
ਹੁਣ ਜਿਹੜੀ ਸਥਿਤੀ ਕਿਸ ਤਰ੍ਹਾਂ ਦੀ ਹੈ?
ਹਾਂਜੀ, ਹੁਣ ਕੁਛ ਤਾਂ ਜੇ ਮਾੜੀ ਜਿਹੀ ਠੀਕ ਹੈ, ਜੋ ਪਾਣੀ ਹੋਰ ਆ ਗਿਆ ਤਾਂ ਮੁੜ ਤਾਂ ਸੁਲੀ ਵਿਗੜ ਜਾਣੀ ਹੈ ਜੀ।
ਹੈ ਗੱਲ ਪਾਣੀ ਦੀ ਕੀਤੀ, ਪਾਣੀ ਹੋਰ ਆ ਗਿਆ, ਹੋਰ ਵਿਗੜ ਜਾਏਗੀ, ਤੇ ਜਿਹੜਾ ਰਾਸ਼ਨ ਪਾਣੀ ਦਾ ਕੀ ਪ੍ਰਬੰਧ?
ਹਾਂਜੀ, ਰਾਸ਼ਨ ਪਾਣੀ ਅੱਗੇ ਪਹੁੰਚਦਾ ਰਿਹਾ ਜੀ। ਹਾਂ, ਬਾਕੀ ਕੋਈ ਨਹੀਂ, ਘਾਟ ਵਾਟ ਜੀ ਪਹੁੰਚਾ ਹੈ, ਮਾਲ ਦਾ ਚਾਰਾ ਚੂਰਾ ਵੀ ਕੋਈ ਨਹੀਂ ਪਹੁੰਚਿਆ, ਕਿਉਂ ਇੱਥੇ ਪਾਣੀ ਹੈਗਾ ਆਇਆ ਸੀ। ਕਿਧਰੇ ਗਲ ਗਲ ਜਿੱਡਾ ਹੈਗਾ, ਕਿਧਰੇ ਲੱਕ ਲੱਕ ਜਿੱਡਾ, 5-6 ਫੁੱਟ ਹੈਗਾ ਸੀ। ਆ ਦੋ ਚਾਰ ਵਾਰ ਰਾਸ਼ਨ ਪਹੁੰਚਾ, ਉਸ ਤੋਂ ਬਾਅਦ ਬਸ।
ਹੁਣ ਮੱਝਾਂ ਦੇ ਵੀ ਭੈੜੇ ਹਾਲ, ਮੱਝ ਅੱਗੇ ਨੂੰ ਲਿੱਸੀਆਂ ਪੈ ਗਈਆਂ, ਹਰਾ ਤੇ ਹੈਗਾ ਕੋਈ ਨਹੀਂ, ਬਸ ਤੂੜੀ ਤੇ ਆਟਾ ਪਾਈ ਜਾਈਦਾ। ਠੀਕ ਹੈ, ਅਚਾਰ ਦੀ ਇੱਕ ਇੱਕ ਗੱਠ ਪਈ, ਉਹ ਪਾ ਦੇਈਦਾ ਬਸ ਜੀ।
ਠੀਕ।